The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
23 ਜੂਨ 2025, ਦਿਨ ਸੋਮਵਾਰ, ਹਾੜ ਮਹੀਨੇ ਦੀ 9 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਇਹ ਪ੍ਰੋਗਰਾਮ ਤੁਹਾਡੇ ਤਾਈਂ ਆਪਣਾ ਮੋਟਰਜ਼, ਭਾਰਤ ਜਿਊਲਰਜ਼ ਅਤੇ ਫਾਈਬਰ ਟੈਕ ਦੇ ਸਹਿਯੋਗ ਨਾਲ ਪਹੁੰਚਾਇਆ ਜਾਂਦਾ, ਜਿਹਦੇ ਵਿੱਚ ਅੱਜ ਆਪਾਂ ਗੱਲਬਾਤ ਕਰਾਂਗੇ ਜੀ ਏਅਰ ਇੰਡੀਆ ਹਾਦਸੇ ਦੀ 40ਵੀਂ ਵਰ੍ਹੇਗੰਢ ਦੀ, ਸਰੀ ਦੇ ਮੱਡ ਪਾਰਕ ਵਿੱਚ ਚੱਲੀਆਂ ਗੋਲੀਆਂ ਦੀ ਅਤੇ ਇਰਾਨ ਇਜ਼ਰਾਈਲ ਦੀ ਜੰਗ ਬਾਰੇ, ਜਿਹਦੇ ਬਾਰੇ ਇੱਕ ਬ੍ਰੇਕਿੰਗ ਨਿਊਜ਼ ਆ ਰਹੀ ਹੈ ਰਾਸ਼ਟਰਪਤੀ ਟਰੰਪ ਉਹਨਾਂ ਵੱਲੋਂ ਵੀ ਸੀਜ਼ ਫਾਇਰ, ਯਾਨੀ ਕਿ ਜੰਗਬੰਦੀ ਹੋ ਚੁੱਕੀ ਹੈ। ਤੇ ਨਾਲ ਦੀ ਨਾਲ ਆਪਾਂ ਅਖੀਰ 'ਚ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਦੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਮੁੜਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਇੱਕ ਜਿਹੜੀ ਤਰਾਸਦੀ ਆ ਬਹੁਤ ਵੱਡੀ, ਜਿਹਦਾ ਲੋਕ ਦੁੱਖ ਮਨਾਉਂਦੇ ਆ, ਉਹ ਹੈ 1985 ਦਾ ਏਅਰ ਇੰਡੀਆ ਬੰਬ ਕਾਂਡ। ਅੱਜ ਉਹਦੀ 40ਵੀਂ ਵਰ੍ਹੇਗੰਢ ਆ। 23 ਜੂਨ 1985 ਨੂੰ ਇਹ ਜਹਾਜ਼ ਅੱਧ ਅਸਮਾਨੇ ਉਡਾ ਦਿੱਤਾ ਗਿਆ ਸੀਗਾ ਤੇ ਇਸ ਦੀ ਜਿਹੜੀ ਯਾਦ ਆ ਉਹ ਕਦੀ ਵੀ ਚੇਤਿਆਂ ਵਿੱਚੋਂ ਵਿਸਾਰੀ ਨਹੀਂ ਜਾ ਸਕਦੀ। 329 ਨਿਰਦੋਸ਼ ਲੋਕ ਜਿਹੜੇ ਕਿ ਆਪਣੇ ਰਿਸ਼ਤੇਦਾਰਾਂ ਨੂੰ, ਯਾਰਾਂ ਦੋਸਤਾਂ ਨੂੰ ਮਿਲਣ ਵਾਸਤੇ ਜਾ ਰਹੇ ਸੀਗੇ ਤੇ ਉਹਨਾਂ ਨੂੰ ਪਤਾ ਵੀ ਨਹੀਂ ਸੀਗਾ ਕਿ ਉਹਨਾਂ ਦੇ ਨਾਲ ਕੀ ਬੀਤਣ ਜਾ ਰਿਹਾ, ਤੇ ਉਹ ਇਸ ਹਾਦਸੇ ਦੇ ਵਿੱਚ ਸਦਾ ਦੀ ਨੀਂਦ ਸਵਾ ਦਿੱਤੇ ਗਏ। ਜਿਹੜੀ ਸਭ ਤੋਂ ਵੱਡੇ ਦੁੱਖ ਦੀ ਗੱਲ ਹੈ ਕਿ 40 ਸਾਲ ਬੀਤ ਜਾਣ ਦੇ ਬਾਅਦ ਵੀ ਅਜੇ ਤੱਕ ਅਸਲ ਦੋਸ਼ੀ ਜਿਹੜੇ ਆ ਉਹ ਫੜੇ ਨਹੀਂ ਜਾ ਸਕੇ, ਕਿਸੇ ਨੂੰ ਸਜ਼ਾ ਜਿਹੜੀ ਆ ਨਹੀਂ ਦਿੱਤੀ ਜਾ ਸਕੀ। ਅਤੇ ਉਸ ਤੋਂ ਇਲਾਵਾ ਪਿਛਲੇ 40 ਸਾਲਾਂ ਦੇ ਵਿੱਚ ਇੰਨਾ ਕੁ ਭੰਬਲ ਭੂਸਾ ਜਿਹੜਾ ਆ ਉਹ ਬਣਾ ਦਿੱਤਾ ਗਿਆ ਆ ਕਿ ਕੋਈ ਪਤਾ ਹੀ ਨਹੀਂ ਲੱਗ ਰਿਹਾ ਵੀ ਇਹ ਹੋਇਆ ਕਿਵੇਂ ਆ, ਤੇ ਦੋਸ਼ ਜਿਹੜੇ ਆ ਇੱਕ ਦੂਜੇ ਤੇ ਲਾਏ ਜਾ ਰਹੇ ਆ, ਪਰ ਜਿਹੜੀ ਅਸਲੀਅਤ ਆ ਹਾਲੇ ਵੀ ਦੂਰ ਆ। ਇਸ ਸੰਬੰਧੀ Canada ਦੇ ਵਿੱਚ ਜਾਂਚ ਕਰਾਈ ਗਈ ਸੀਗੀ ਇੱਕ ਜਸਟਿਸ ਜੌਨ ਮੇਜਰ ਵੱਲੋਂ। ਉਹਦੇ ਵਿੱਚ ਬਹੁਤ ਸਾਰੇ ਤੱਥ ਜਿਹੜੇ ਆ ਉੱਭਰ ਕੇ ਬਾਹਰ ਆਏ ਸੀਗੇ, ਭਾਰਤ ਸਰਕਾਰ ਦੀ ਭੂਮਿਕਾ, Canada ਸਰਕਾਰ ਦੀ ਭੂਮਿਕਾ, ਪਰ ਜਿਹੜੀ ਅਸਲੀ ਗੱਲ ਉਹੀ ਹੈ ਕਿ ਇਨਸਾਫ ਤੋਂ ਹੱਲੇ ਵੀ ਦੂਰ ਆ। ਸੋ ਅਸੀਂ ਜਿੱਥੇ ਇਹ ਅਰਦਾਸ ਕਰਦੇ ਹਾਂ ਕਿ ਪੀੜਤ ਪਰਿਵਾਰਾਂ ਨੂੰ ਪਰਮਾਤਮਾ ਹੌਸਲਾ ਬਖਸ਼ੇ, 40 ਸਾਲ ਬਾਅਦ ਵੀ ਹੱਲੇ ਉਹ ਇਸ ਦੁੱਖ ਦੇ ਵਿੱਚ ਬੈਠੇ ਆ, ਤੇ ਨਾਲ ਦੀ ਨਾਲ ਅਰਦਾਸ ਇਹ ਵੀ ਕਰਦੇ ਹਾਂ ਵੀ ਇਸ ਦੁਨੀਆ ਦੇ ਰਹਿੰਦਿਆਂ ਇਸ ਦੀ ਸੱਚਾਈ ਜ਼ਰੂਰ ਬਾਹਰ ਆਵੇ ਤਾਂ ਕਿ ਪੀੜਤਾਂ ਨੂੰ ਡਿਸਕਲੋਜ਼ਰ ਮਿਲੇ, ਪਤਾ ਲੱਗੇ ਅਸਲੀ ਗੱਲ ਦੇ ਵਿੱਚ ਕਿਹਦੀ ਕਿੰਨੀ ਕਿੰਨੀ ਤੇ ਕੀ ਕੀ ਭੂਮਿਕਾ ਸੀਗੀ, ਅਤੇ ਜਿਹੜੇ ਦੋਸ਼ੀ ਜਿਉਂਦੇ ਆ ਜੇ ਹੱਲੇ ਉਹਨਾਂ ਨੂੰ ਜ਼ਰੂਰ ਇਸ ਮਾਮਲੇ ਵਿੱਚ ਸਜ਼ਾ ਮਿਲੇ। ਸੋ ਇਸ ਸੰਬੰਧੀ ਪੂਰੇ Canada ਦੇ ਵਿੱਚ ਅੱਡ ਅੱਡ ਥਾਂ ਦੇ ਉੱਤੇ ਸਮਾਗਮ ਹੁੰਦੇ ਆ। ਬਹੁਤ ਸਾਰੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਪੀੜਤਾਂ ਦੀ ਯਾਦ 'ਚ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਆ, ਅਰਦਾਸਾਂ ਹੁੰਦੀਆਂ, ਪਰ ਅਸਲ ਗੱਲ ਜਿਹੜੀ ਉਹੀ ਹੈ ਕਿ ਹੱਲੇ ਤੱਕ ਅਸਲ ਦੋਸ਼ੀ ਜਿਹੜੇ ਆ ਉਹ ਫੜੇ ਨਹੀਂ ਜਾ ਸਕੇ ਅਤੇ ਸਬੂਤ ਖਤਮ ਕਰਨ ਦੇ ਵਾਸਤੇ ਬਹੁਤ ਸਾਰੇ ਬੰਦੇ ਹੋਰ ਵੀ ਨਾਲ ਮਾਰੇ ਗਏ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਸਰੀ ਸ਼ਹਿਰ ਦੀ ਕਰੀਏ। ਸਰੀ ਸ਼ਹਿਰ ਵਿੱਚ ਗੋਲੀਆਂ ਚੱਲਣ ਦਾ ਸਿਲਸਿਲਾ ਹੱਲੇ ਵੀ ਜਾਰੀ ਆ। ਇਸ ਵਾਰ ਜਿਹੜੀ ਗੋਲੀ ਚੱਲੀ ਆ ਥੋੜ੍ਹੀ ਵੱਖਰੀ ਆ। ਸਰੀ ਦਾ ਮੱਡ ਬੇ ਪਾਰਕ ਹੈ ਜੀ ਇੱਕ, ਵੈਸੇ ਇਹ ਸਾਈਕਲਿੰਗ ਵਾਸਤੇ ਅਤੇ ਕੁਦਰਤੀ ਨਜ਼ਾਰੇ ਦੇਖਣ ਵਾਸਤੇ ਇੱਕ ਸਮੁੰਦਰ ਕੰਢੇ ਬਹੁਤ ਵਧੀਆ ਥਾਂ ਆ, ਪਰ ਪਿਛਲੇ ਕੁਝ ਅਰਸੇ ਤੋਂ ਇੱਥੇ ਟਾਈਮ ਪਾ ਕੇ Punjabi ਨੌਜਵਾਨਾਂ ਵਾਂਗੂ ਕਾਲਜ ਟਾਈਮ ਵਾਂਗ ਲੜਾਈਆਂ ਕੀਤੀਆਂ ਜਾਂਦੀਆਂ। ਸੋ ਅਜਿਹੀ ਇੱਕ ਲੜਾਈ ਕੱਲ੍ਹ ਦੇਰ ਸ਼ਾਮ ਮੱਡ ਪਾਰਕ ਦੇ ਵਿੱਚ ਹੋਈ ਆ, ਜਿਹਦੇ ਵਿੱਚ Punjabi ਨੌਜਵਾਨਾਂ ਦੇ ਦੋ ਧੜੇ ਆਪਸ ਵਿੱਚ ਭਿੜੇ ਆ, ਗੋਲੀ ਚੱਲੀ ਆ ਤੇ ਇਸ ਵਿੱਚ ਇੱਕ ਨੌਜਵਾਨ ਦੇ ਗੋਲੀ ਲੱਗਣ ਕਾਰਨ ਉਹ ਜ਼ਖਮੀ ਹੋਇਆ। ਜ਼ਖਮੀ ਨੂੰ ਉਹਦੇ ਸਾਥੀਆਂ ਵੱਲੋਂ ਗੱਡੀ 'ਚ ਪਾ ਕੇ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਫਿਰ ਹਸਪਤਾਲ ਦੇ ਵਿੱਚ ਪੁਲਿਸ ਨੇ ਵੀ ਜਾਂਚ ਆਰੰਭੀ ਆ ਤੇ ਉਹ ਤੋਂ ਪੁੱਛਗਿੱਛ ਕੀਤੀ ਆ, ਚਸ਼ਮਦੀਦ ਗਵਾਹਾਂ ਨਾਲ ਗੱਲਬਾਤ ਕੀਤੀ ਆ, ਪੂਰੇ ਮਸਲੇ ਦੀ ਪੜਤਾਲ ਕੀਤੀ ਜਾ ਰਹੀ ਆ। ਇਸ ਸੰਬੰਧੀ ਹਾਲੇ ਕੋਈ ਗ੍ਰਿਫਤਾਰੀ ਨਹੀਂ ਕੀਤੀ ਜਾ ਸਕੀ।
ਪਰ ਜਿਹੜਾ ਨੌਜਵਾਨ ਜ਼ਖਮੀ ਹੋਇਆ ਸੀ, ਉਹਦੀ ਹਾਲਤ ਬਿਲਕੁਲ ਖਤਰੇ ਤੋਂ ਬਾਹਰ ਆ ਅਤੇ ਥੋੜ੍ਹੇ ਇਲਾਜ ਤੋਂ ਬਾਅਦ ਉਹਨੂੰ ਛੁੱਟੀ ਦੇ ਕੇ ਘਰ ਭੇਜ ਦਿੱਤਾ ਗਿਆ। ਸੋ ਕੁੱਲ ਮਿਲਾ ਕੇ ਇਹ ਹੈ ਕਿ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਆ। ਤੇ ਜਦੋਂ ਅਕਸਰ ਹੁਣ ਗੱਲ ਕਰਦੇ ਆ ਤਾਂ ਗੱਲ ਇਹ ਆਉਂਦੀ ਹੈ ਕਿ ਸਾਡੀ ਕਮਿਊਨਿਟੀ ਵਿੱਚ ਇਹ ਕਿਉਂ ਹੋ ਰਿਹਾ। Canada ਦੇ ਵਿੱਚ 150 ਮੁਲਕ ਤੋਂ ਲੋਕ ਇੱਥੇ ਆ ਕੇ ਵੱਸਦੇ ਆ, ਪਰ ਫਿਰੌਤੀਆਂ ਸਾਡੇ ਕਿਉਂ ਮੰਗੀਆਂ ਜਾ ਰਹੀਆਂ, ਇਹ ਗੋਲੀਆਂ ਸਾਡੇ ਕਿਉਂ ਚੱਲਦੀਆਂ ਆ, ਇਹ ਜੋ ਵੀ ਕੁਝ ਗਲਤ ਹੋ ਰਿਹਾ, ਇਮੀਗ੍ਰੇਸ਼ਨ ਫਰਾਡ, LMIA fraud, ਲੁੱਟ ਖਸੁੱਟ ਸਾਡੇ ਕਾਹਲੇ ਹੋ ਰਹੀ ਆ? ਇਹਦਾ ਇੱਕੋ ਇੱਕ ਜਵਾਬ ਇਹੀ ਮਿਲਦਾ ਵੀ ਸਾਡੇ ਕਿਰਦਾਰ ਡਿੱਗ ਪਏ ਆ, ਅਸੀਂ ਉਹ ਨਹੀਂ ਰਹੇ ਜਿਹੜੇ ਹੁੰਦੇ ਸੀਗੇ। ਨਾ ਅਸੀਂ ਸਿੱਖ ਧਰਮਾਂ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਆ ਉਹਨਾਂ ਨੂੰ ਸਾਂਭ ਸਕੇ ਆ, ਨਾ ਜਿਹੜਾ ਆਪਣਾ Punjabi ਖਾਸਾ ਸੀਗਾ ਉਹ ਸਾਂਭ ਸਕੇ ਆ, ਤੇ ਹੋਰ ਹੀ ਇੱਕ ਜਿਹੜਾ ਜੰਗਲੀਆਂ ਵਾਂਗੂ ਬਿਹੇਵ ਕਰ ਰਹੇ ਆ, ਤੇ ਜਿਹਦੇ ਸਿੱਟੇ ਇਹੀ ਨਿਕਲਦੇ ਆ ਕਿ ਜਿੱਥੇ ਮਰਜ਼ੀ ਚੱਲ ਜਾਈਏ ਫਿਰ ਹਾਲਾਤ ਜਿਹੜੇ ਆ ਉਹ ਆਹੀ ਰਹਿਣੇ ਆ। ਅਕਸਰ ਸਰਕਾਰਾਂ ਨੂੰ ਦੋਸ਼ ਦਿੰਦੇ ਆ, ਪੁਲਿਸ ਨੂੰ, ਪ੍ਰਸ਼ਾਸਨ ਨੂੰ ਦੋਸ਼ ਦਿੰਦੇ ਆ, ਪਰ ਆਪਣੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਹੈਗੇ। ਤੇ ਇਹ ਹੁਣ ਐਨਾਲਿਸਿਸ ਜਿਹੜਾ ਆ ਘਰ ਪੱਧਰ ਤੇ ਕਰਨਾ ਪਊਗਾ ਵੀ ਸਾਡੇ ਨਾਲ ਇਹ ਕਿਉਂ ਹੋ ਰਿਹਾ ਆ, ਹੋਰ ਕੋਈ ਕਮਿਊਨਿਟੀ ਜਿਹੜੀ ਉਹਦੇ ਵਿੱਚ ਇੱਦਾਂ ਕਿਉਂ ਨਹੀਂ ਹੋ ਰਿਹਾ। ਕਿਉਂਕਿ Canada ਦੇ ਵਿੱਚ ਪੁਲਿਸਿੰਗ ਪ੍ਰਸ਼ਾਸਨ ਤਾਂ ਸਾਰਿਆਂ ਲਈ ਉਹੀ ਆ, ਸਾਰੇ ਲੋਕ ਉਹੀ ਹੋਰ ਵੀ ਵੱਸਦੇ ਆ ਇੱਥੇ, ਉਹਨਾਂ ਦੇ ਵਿੱਚ ਅਜਿਹੀਆਂ ਜਿਹੜੀਆਂ ਘਾਟਾਂ ਕਿਉਂ ਨਹੀਂ ਹੈਗੀਆਂ। ਇੱਕ ਜ਼ਰੂਰ ਆਤਮ ਚਿੰਤਨ ਦਾ ਵੇਲਾ ਆ, ਅਦਰਵਾਈਜ਼ ਇਹ ਬਿਮਾਰੀ ਜਿਹੜੀ ਆ ਵੱਧਦੀ ਚਲੀ ਜਾਣੀ ਹੈ। ਇਸ ਦੇ ਨਾਲ ਹੀ ਗੱਲਬਾਤ ਕਰੀਏ ਦੁਨੀਆ ਦੇ ਸਭ ਤੋਂ ਵੱਡੇ ਮਸਲੇ ਦੀ, ਜਿਹੜੀ ਜੰਗ ਇਰਾਨ ਅਤੇ ਇਜ਼ਰਾਈਲ ਦੇ ਦਰਮਿਆਨ ਲੱਗੀ ਹੈ। ਇਹਦੇ ਵਿੱਚ ਵੀਕਐਂਡ ਤੇ ਬਹੁਤ ਕੁਝ ਹੋਇਆ ਤੇ ਵੀਕਐਂਡ ਤੋਂ ਬਾਅਦ ਪਹਿਲਾ ਪ੍ਰੋਗਰਾਮ ਹੈ, ਇਸ ਕਰਕੇ ਕਈ ਗੱਲਾਂ ਜਿਹੜੀਆਂ ਕਰਨ ਵਾਲੀਆਂ ਆ। ਸੋ ਜਿਹੜੀ ਤਾਜ਼ਾ ਜਾਣਕਾਰੀ ਆ ਰਹੀ ਆ ਉਹ ਇਹ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਐਲਾਨ ਕੀਤਾ ਗਿਆ ਕਿ ਇਰਾਨ ਅਤੇ ਇਜ਼ਰਾਈਲ ਜਿਹੜੇ ਆ ਉਹ ਜੰਗਬੰਦੀ ਲਈ ਰਾਜ਼ੀ ਹੋ ਗਏ ਆ ਤੇ ਅਮਰੀਕਾ ਵੱਲੋਂ ਵੀ ਜੰਗਬੰਦੀ ਕੀਤੀ ਜਾ ਰਹੀ ਆ। ਸੋ ਇਹ ਜਿਹੜਾ ਬਿਆਨ ਉਹਨਾਂ ਨੇ ਬਕਾਇਦਾ ਆਪਣੇ ਟਰੁੱਥ ਸੋਸ਼ਲ ਮੀਡੀਆ ਦੇ ਉੱਤੇ ਜਾਰੀ ਕੀਤਾ ਆ ਕਿ ਅਗਲੇ 12 ਘੰਟਿਆਂ ਦੇ ਵਿੱਚ ਜਿਹੜਾ ਆ ਮੁਕੰਮਲ ਜੰਗਬੰਦੀ ਹੋ ਜਾਣੀ ਆ, ਤੇ ਇਹਦੇ ਵਾਸਤੇ ਉਹਨਾਂ ਨੇ ਦੁਨੀਆ ਨੂੰ ਵਧਾਈ ਵੀ ਦਿੱਤੀ ਆ। ਪਰ ਕੀ ਟਰੰਪ ਦੇ ਇਸ ਬਿਆਨ ਦੇ ਉੱਤੇ ਯਕੀਨ ਕੀਤਾ ਜਾ ਸਕਦਾ ਆ? ਕਿਉਂਕਿ ਪਹਿਲਾਂ ਵੀ ਉਹਨਾਂ ਨੇ ਇਹ ਕਿਹਾ ਸੀਗਾ ਕਿ ਅਗਲੇ 2 ਹਫ਼ਤੇ ਅਸੀਂ ਉਡੀਕ ਕਰਾਂਗੇ ਤੇ ਉਸ ਤੋਂ ਬਾਅਦ ਦੇ ਵਿੱਚ ਕੋਈ ਕਾਰਵਾਈ ਕਰਾਂਗੇ, ਪਰ ਰਾਤੋਂ ਰਾਤ ਅਚਾਨਕ ਇਰਾਨ ਦੇ ਉੱਤੇ ਹਮਲਾ ਕਰ ਦਿੱਤਾ ਸੀਗਾ। ਹੁਣ ਜਿਹੜਾ ਉਹ ਇਹਨਾਂ ਦਾ ਬਿਆਨ ਅੱਜ ਵਾਲਾ ਆ ਉਹ ਕਿੰਨਾ ਕੁ ਪਾਏਦਾਰ ਆ, ਇਸ ਕਰਕੇ ਲੋਕੀ ਯਕੀਨ ਨਹੀਂ ਕਰ ਰਹੇ ਕਿਉਂਕਿ ਇਹ ਆਪਣੀ ਕਹੀ ਗੱਲ ਤੋਂ ਮੁੱਕਰ ਜਾਂਦੇ ਆ। ਸੋ ਇਰਾਨ ਅਤੇ ਇਜ਼ਰਾਈਲ ਵੀ ਇਸ ਰਜ਼ਾਮੰਦੀ ਵਾਸਤੇ ਸਹਿਮਤ ਹੋ ਗਏ ਆ। ਉਹਨਾਂ ਦੇ ਵੱਲੋਂ ਜਿੰਨਾ ਚਿਰ ਕੋਈ ਬਿਆਨ ਨਹੀਂ ਆ ਜਾਂਦਾ, ਸੋ ਓਨਾ ਚਿਰ ਟਰੰਪ ਦੇ ਇਕੱਲੇ ਬਿਆਨ ਦੇ ਉੱਤੇ ਯਕੀਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹ ਆਪਣੇ ਬਿਆਨ ਤੋਂ ਅਕਸਰ ਮੁੱਕਰ ਜਾਂਦੇ ਆ। ਇੱਕ ਘੰਟਾ ਪਹਿਲਾਂ ਜਿਹੜਾ ਇਰਾਨ ਤੇ ਇਜ਼ਰਾਈਲ ਨੇ ਬਿਆਨ ਦਿੱਤਾ, ਉਹਦੇ ਵਿੱਚ ਇਹੀ ਉਹਨਾਂ ਨੇ ਆਖਿਆ ਆ ਕਿ ਅਸੀਂ ਝੁਕਣਾ ਨਹੀਂ ਹੈਗਾ, ਅਸੀਂ ਆਪਣੀ ਖੁਦਮੁਖਤਿਆਰੀ ਲਈ ਕਿਸੇ ਨਾਲ ਸਮਝੌਤਾ ਨਹੀਂ ਕਰਨਾ। ਪਰ ਉਦੋਂ ਬਾਅਦ ਹੁਣ ਘੰਟੇ ਤੋਂ ਯਾਨੀ ਕਿ ਕਹਿ ਲਓ ਵੀ ਤਕਰੀਬਨ 45-50 ਮਿੰਟ ਬਾਅਦ ਟਰੰਪ ਉਹਨਾਂ ਦਾ ਇਹ ਬਿਆਨ ਆਇਆ। ਸੋ ਉਡੀਕ ਕੀਤੀ ਜਾ ਰਹੀ ਹੈ ਕਿ ਇਰਾਨ ਤੇ ਇਜ਼ਰਾਈਲ ਇਸ ਬਾਰੇ ਕੀ ਕਹਿੰਦੇ ਆ, ਪਰ ਹਾਲਾਤ ਜਿਹੜੇ ਉੱਥੇ ਕਾਫੀ ਚਿੰਤਾਜਨਕ ਬਣੇ ਹੋਏ ਆ। ਸੋ ਵੀਕਐਂਡ ਤੇ ਇਹ ਹੋਇਆ ਕਿ ਟਰੰਪ ਨੇ ਇਰਾਨ ਦੇ 3 ਪਰਮਾਣੂ ਟਿਕਾਣਿਆਂ ਦੇ ਉੱਤੇ ਜਿਹੜੇ GBU-57 ਵੱਡੇ ਬੰਬ ਨੇ ਉਹ ਸਿੱਟੇ ਆ ਤੇ ਅਮਰੀਕਨ ਹਵਾਈ ਸੈਨਾ ਵੱਲੋਂ ਇਹ ਸਫਲ ਆਪਰੇਸ਼ਨ ਜਿਹੜਾ ਕੀਤਾ ਗਿਆ ਆ। ਸੋ ਇਹ ਗੱਲ ਵਾਈਟ ਹਾਊਸ ਦੇ ਵਿੱਚ ਦਿੱਤੇ ਭਾਸ਼ਣ ਵਿੱਚ ਟਰੰਪ ਉਹਨਾਂ ਨੇ ਵੀ ਆਖੀ ਸੀਗੀ ਤੇ ਇਰਾਨ ਨੂੰ ਇਹ ਕਿਹਾ ਗਿਆ ਸੀਗਾ ਕਿ ਅੱਗੇ ਸ਼ਾਂਤੀ ਤੁਸੀਂ ਬਣਾ ਕੇ ਰੱਖਣੀ ਆ ਤੇ ਜਾਂ ਲੜਨਾ ਆ, ਹੁਣ ਤੁਹਾਡੇ ਤੇ ਡਿਪੈਂਡ ਕਰਦਾ ਆ। ਤੇ ਨਾਲ ਹੀ ਧਮਕੀ ਇਹ ਵੀ ਟਰੰਪ ਵੱਲੋਂ ਦਿੱਤੀ ਗਈ ਸੀ ਕਿ ਜੇਕਰ ਤੁਸੀਂ ਹੁਣ ਜਿਹੜਾ ਹਮਲਾ ਕੀਤਾ ਜਾਂ ਕਿਸੇ ਅਮਰੀਕੀ ਅੱਡੇ ਤੇ ਹਮਲਾ ਕੀਤਾ ਤੇ ਤੁਹਾਨੂੰ ਅਸੀਂ ਇੰਨਾ ਕਰਾਰਾ ਜਵਾਬ ਦੇਵਾਂਗੇ ਕਿ ਤੁਸੀਂ ਮੁੜ ਕੇ ਉੱਠਣ ਜੋਗੇ ਨਹੀਂ ਰਹੋਗੇ ਤੇ ਤੁਹਾਡਾ ਮੂੰਹ ਭੰਨ ਦਿਆਂਗੇ। ਪਰ ਹੋਇਆ ਕੀ ਕਿ ਉਸ ਤੋਂ ਬਾਅਦ ਇਰਾਨ ਨੇ ਕਤਰ ਅਤੇ ਇਰਾਕ ਦੇ ਵਿੱਚ ਜਿਹੜੇ ਅਮਰੀਕਨ ਫੌਜੀ ਟਿਕਾਣੇ ਆ ਉਹਨਾਂ ਦੇ ਉੱਤੇ ਮਿਜ਼ਾਈਲਾਂ ਸਿੱਟੀਆਂ ਤੇ ਗੱਲ ਹੋਈ ਸੀ ਮੂੰਹ ਭੰਨਣ ਦੀ, ਕਰਾਰਾ ਜਵਾਬ ਦੇਣ ਦੀ, ਪਰ ਜਿਹੜਾ ਹੁਣ ਬਿਆਨ ਆ ਰਿਹਾ ਆ ਉਹ ਜੰਗਬੰਦੀ ਵਾਲਾ ਆ ਰਿਹਾ ਆ ਵੀ ਸਮਝੌਤਾ ਹੋ ਗਿਆ ਆ। ਖੈਰ, ਦੁਨੀਆ ਵਾਸਤੇ ਚੰਗੀ ਗੱਲ ਆ ਸਮਝੌਤਾ ਹੋ ਜਾਵੇ। ਕੌਣ ਦਾ ਝੂਠਾ ਪੈ ਗਿਆ, ਕੌਣ ਸੱਚਾ ਹੋ ਗਿਆ, ਕਿਹਦਾ ਥੱਲਾ ਲੱਗ ਗਿਆ, ਕਿਹਦੀ ਚੜ੍ਹਾਈ ਹੋ ਗਈ, ਇਹ ਗੱਲਾਂ ਮੈਟਰ ਨਹੀਂ ਕਰਦੀਆਂ। ਜੰਗਬੰਦੀ ਬਹੁਤ ਮੈਟਰ ਕਰਦੀ ਆ। ਜੇਕਰ ਜੰਗਬੰਦੀ ਹੁੰਦੀ ਆ ਤੇ ਦੁਨੀਆ ਦੀ ਤਬਾਹੀ ਹੋਣੋਂ ਵੀ ਬਚ ਜਾਊਗੀ। ਜਿਸ ਪਾਸੇ ਨੂੰ ਇਹ ਜੰਗ ਜਾ ਰਹੀ ਸੀਗੀ, ਇਹਨੇ ਵਿਸ਼ਵ ਜੰਗ ਦਾ ਰੂਪ ਲੈ ਲੈਣਾ ਸੀਗਾ। ਉੱਧਰੋਂ ਜੇ ਬਚਾਅ ਹੋ ਜਾਵੇ ਤਾਂ ਚੰਗੀ ਗੱਲ ਆ ਤੇ ਇਹ ਉਤਰਾਈ ਚੜ੍ਹਾਈ ਵਾਲੀਆਂ ਗੱਲਾਂ ਜਾਂ ਮਿਹਣੇਬਾਜ਼ੀ ਅਕਸਰ ਫੇਰ ਹੁੰਦੀ ਰਹਿਣੀ ਆ, ਪਰ ਚੰਗੀ ਗੱਲ ਇਹੀ ਹੋਊਗੀ ਕਿ ਜੰਗਬੰਦੀ ਹੋਊਗੀ। ਸੋ ਅਰਦਾਸ ਆ ਕਿ ਜਾਂ ਇਹ ਕਹਿੰਦੇ ਦੁਆ ਆ ਇਸ ਗੱਲ ਦੀ ਕਿ ਇਰਾਨ ਅਤੇ ਇਜ਼ਰਾਈਲ ਵੀ ਜੰਗਬੰਦੀ ਵਾਸਤੇ ਮੰਨ ਜਾਣ ਤੇ ਤਾਂ ਕਿ ਜਿਹੜਾ ਦੁਨੀਆ ਦੇ ਵਿੱਚ ਇੱਕ ਚਿੰਤਾਜਨਕ ਮਾਹੌਲ ਬਣਿਆ ਆ ਉਹਨੂੰ ਦੂਰ ਕੀਤਾ ਜਾ ਸਕੇ। ਸੋ ਹੋਇਆ ਇਹ ਹੈ ਕਿ ਅਮਰੀਕਾ ਦੇ ਵਿੱਚ ਵੀ ਬਹੁਤ ਵੱਡੀ ਪੱਧਰ ਦੇ ਉੱਤੇ ਮੁਜ਼ਾਹਰੇ ਹੋ ਰਹੇ ਆ। ਵੀਕਐਂਡ ਸੀਗਾ, ਬਹੁਤ ਸਾਰੇ ਲੋਕ ਘਰਾਂ ਤੋਂ ਬਾਹਰ ਨਿਕਲ ਕੇ ਅਮਰੀਕਾ ਦੇ ਇਸ ਫੈਸਲੇ ਦਾ, ਖਾਸ ਕਰਕੇ ਟਰੰਪ ਦੇ ਇਸ ਫੈਸਲੇ ਦਾ ਵਿਰੋਧ ਕਰ ਰਹੇ ਸੀਗੇ ਕਿ ਅਮਰੀਕਾ ਇੱਕ ਹੋਰ ਲੜਾਈ ਦੇ ਵਿੱਚ ਜਾਣਾ ਅਫੋਰਡ ਨਹੀਂ ਕਰਦਾ। ਪਹਿਲਾਂ ਹੀ ਅਮਰੀਕਾ ਦੀ ਇਕੋਨਮੀ ਜਿਹੜੀ ਆ ਬਹੁਤ ਨਾਜ਼ੁਕ ਬਣੀ ਹੋਈ ਆ, ਕਰਜ਼ਾ ਬਹੁਤ ਵਧਿਆ ਹੋਇਆ ਤੇ ਟਰੰਪ ਖੁਦ ਇਹ ਵਾਅਦਾ ਕਰਕੇ ਹੀ ਚੋਣ ਜਿੱਤੇ ਸੀਗੇ ਕਿ ਆਪਾਂ ਲੜਾਈਆਂ ਨਹੀਂ ਹੋਰ ਕਰਨੀਆਂ। ਉਲਟਾ ਉਹਨਾਂ ਨੇ ਆਪਣੀ ਚੋਣ ਮੁਹਿੰਮ ਦੇ ਵਿੱਚ ਬਰਾਕ ਓਬਾਮਾ ਤੇ ਬਿਲ ਕਲਿੰਟਨ ਤੇ ਦੋਸ਼ ਲਾਏ ਸੀਗੇ ਕਿ ਇਹਨਾਂ ਨੇ ਲੜਾਈਆਂ ਛੇੜੀਆਂ ਆ ਤੇ ਜੇਕਰ ਕਮਲਾ ਹੈਰਿਸ ਆ ਗਈ ਤਾਂ ਇਹ ਲੜਾਈਆਂ ਫਿਰ ਚੱਲੀ ਜਾਣੀਆਂ ਆ, ਇਸ ਕਰਕੇ ਆਪਾਂ ਇਹ ਲੜਾਈ ਬੰਦ ਕਰੀਏ। ਪਰ ਹੁਣ ਖੁਦ ਹੀ ਲੜਾਈ ਵੱਲ ਨੂੰ ਕੁੱਦ ਪਏ ਸੀਗੇ। ਸੋ ਇਸ ਕਰਕੇ ਜਿਹੜੇ ਮੈਗਾ ਸਮਰਥਕ ਸੀਗੇ ਟਰੰਪ ਦੇ ਉਹੀ ਵਿਰੋਧ ਕਰ ਰਹੇ ਸੀਗੇ, ਖਾਸ ਕਰਕੇ ਟੱਕਰ ਕਾਰਲਸਨ ਤੇ ਸਟੀਵ ਬੈਨਨ ਅਤੇ ਉਹ ਗਰੁੱਪ ਜਿਹੜਾ ਆ। ਪਰ ਫਿਰ ਵੀ ਬਹੁਤ ਗਿਣਤੀ ਜਿਹੜੇ ਮੈਗਾ ਸਮਰਥਕ ਸੀਗੇ ਉਹ ਟਰੰਪ ਦੇ ਮਗਰ ਹੀ ਆ। ਉਹ ਇਹ ਕਹਿੰਦੇ ਸੀਗੇ ਕੋਈ ਗੱਲ ਨਹੀਂ ਵੀ ਇਹਦੇ ਵਿੱਚ ਵੀ ਕੋਈ ਦੂਰਅੰਦੇਸ਼ੀ ਹੋਣੀ ਆ, ਜੇ ਟਰੰਪ ਇਹ ਕਰ ਰਹੇ ਆ ਇਹਦੇ ਵਿੱਚ ਵੀ ਕੋਈ ਭਲਾਈ ਹੋਣੀ ਆ। ਪਰ ਫਿਰ ਵੀ ਵਿਰੋਧ ਹੋ ਰਿਹਾ ਸੀਗਾ, ਇਹ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਹਮਲਾ ਕਰਨ ਲਈ ਕਾਂਗਰਸ ਤੋਂ ਮਨਜ਼ੂਰੀ ਕਿਉਂ ਨਹੀਂ ਲਈ। ਵਿਰੋਧ ਕਰਨ ਵਾਲਿਆਂ ਵਿੱਚ ਡੈਮੋਕ੍ਰੈਟ ਜਿਹੜੇ ਉਹਨਾਂ ਦੀ ਵਿਰੋਧੀ ਪਾਰਟੀ ਆ ਉਹ ਜ਼ਿਆਦਾ ਆ, ਰਿਪਬਲਿਕਨ ਦੇ ਵਿੱਚ ਉਹ ਥੋੜ੍ਹੇ ਆ ਜਿਹੜੇ ਉਹਨਾਂ ਦੇ ਪਾਰਟੀ ਵਿਚਲੇ ਵਿਰੋਧੀ ਆ। ਤੇ ਇਸ ਦੇ ਨਾਲ ਜੇਕਰ ਹੁਣ ਜੰਗਬੰਦੀ ਹੋ ਜਾਂਦੀ ਹੈ ਤਾਂ ਫਿਰ ਨਵਾਂ ਸਿਨੈਰੀਓ ਸਾਰਾ ਬਣ ਜਾਣਾ ਆ। ਇਸ ਦੇ ਦਰਮਿਆਨ ਕੁਝ ਬਿਆਨ ਜਿਹੜੇ ਬੜੇ ਉਹ ਚਿੰਤਾਜਨਕ ਸੀਗੇ, ਖਾਸ ਕਰਕੇ ਰੂਸ ਦੇ ਜਿਹੜੇ ਸਾਬਕਾ ਰਾਸ਼ਟਰਪਤੀ ਨੇ ਤੇ ਹੁਣ ਉਹਨਾਂ ਦੇ ਪ੍ਰਭਾਵਸ਼ਾਲੀ ਆਗੂ ਨੇ ਦਮਿਤਰੀ ਮੈਦਾਦੇਵ, ਉਹਨਾਂ ਨੇ ਦੋ ਬਿਆਨ ਦਿੱਤੇ। ਇੱਕ ਤਾਂ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਇਰਾਨ ਦੇ ਪਰਮਾਣੂ ਟਿਕਾਣਿਆਂ ਨੂੰ ਕੁਛ ਨਹੀਂ ਹੋਇਆ ਹੈਗਾ, ਉਹਨਾਂ ਦਾ ਯੂਰੇਨੀਅਮ ਜਿਹੜਾ ਆ ਉਹ ਪਹਿਲਾਂ ਹੀ ਲਾਂਭੇ ਕਰ ਲਿਆ ਗਿਆ ਸੀਗਾ। 400 ਕਿਲੋਗ੍ਰਾਮ ਦੇ ਕਰੀਬ ਯੂਰੇਨੀਅਮ ਇਰਾਨ ਨੇ ਰਿਚ ਕਰਕੇ ਰੱਖਿਆ ਹੋਇਆ, ਸੋਧ ਕੇ ਰੱਖਿਆ ਹੋਇਆ। ਉਹ ਕਹਿੰਦੇ ਵੀ ਉਹ ਬਹੁਤ ਸੁਰੱਖਿਅਤ ਟਿਕਾਣੇ ਦੇ ਉੱਤੇ ਆ। ਸੋ ਇਹ ਗੱਲ ਰੂਸ ਨੂੰ ਕਿਵੇਂ ਪਤਾ? ਇਹਦਾ ਮਤਲਬ ਇਹ ਆ ਕਿ ਰੂਸ ਵਾਲੇ ਜਿਹੜੇ ਇਰਾਨ ਦੇ ਨਾਲ ਮਿਲ ਕੇ ਉਹਨਾਂ ਦਾ ਪਰਮਾਣੂ ਬੰਬ ਬਣਾ ਰਹੇ ਆ, ਉਹਨਾਂ ਕੋਲ ਸਾਰੀ ਜਾਣਕਾਰੀ ਆ। ਦੂਜੀ ਗੱਲ ਉਹਨਾਂ ਨੇ ਇਹ ਕਿਹਾ ਕਿ ਜੇਕਰ ਲੋੜ ਪਈ ਤਾਂ ਦੁਨੀਆ ਦੇ ਹੋਰ ਮੁਲਕ ਇਰਾਨ ਨੂੰ ਪਰਮਾਣੂ ਬੰਬ ਦੇ ਦੇਣਗੇ। ਸੋ ਇਹਦਾ ਅਰਥ ਇਹ ਨਿਕਲਦਾ ਆ ਕਿ ਵੀ ਰੂਸ ਵੀ ਉਹਨਾਂ ਵਿੱਚੋਂ ਇੱਕ ਮੁਲਕ ਹੋ ਸਕਦਾ ਆ ਜਿਹੜਾ ਇਰਾਨ ਨੂੰ ਬਣਿਆ ਬਣਾਇਆ ਪਰਮਾਣੂ ਬੰਬ ਦੇ ਦੇਵੇ। ਸੋ ਇਸ ਤੋਂ ਬਾਅਦ ਟਰੰਪ ਨੇ ਇੱਕ ਜਿਹੜਾ ਬਿਆਨ ਦਾਗਿਆ, ਉਹ ਦਮਿਤਰੀ ਮੈਦਾਦੇਵ ਨੂੰ ਪੁੱਛਣ ਵਾਲਾ ਸੀਗਾ, ਸਪਸ਼ਟ ਕਰਨ ਵਾਲਾ ਸੀਗਾ। ਉਹ ਕਹਿੰਦਾ ਤੁਸੀਂ ਕਲੀਅਰਲੀ ਦੱਸੋ, ਟਰੰਪ ਕਹਿੰਦਾ ਵੀ ਦਮਿਤਰੀ ਮੈਦਾਦੇਵ ਨੂੰ ਵੀ ਤੁਸੀਂ ਦੇ ਰਹੇ ਆ ਬੰਬ, ਰੂਸ ਵਾਲੇ ਜਿਹੜੇ ਆ ਉਹ ਇਰਾਨ ਨੂੰ ਬੰਬ ਦੇ ਰਹੇ ਆ, ਪਰਮਾਣੂ ਬੰਬ। ਉਹ ਕਹਿੰਦਾ ਤੁਸੀਂ ਨਿਊਕਲੀਅਰ ਵਰਡ ਜਿਹੜਾ ਇੰਨਾ ਕੈਜ਼ੂਅਲੀ ਲੈ ਰਹੇ ਆ, ਇਹਨੂੰ ਵਾਰ-ਵਾਰ ਇਹਦਾ ਇਸਤੇਮਾਲ ਕਰ ਰਹੇ ਆ, ਤੁਹਾਨੂੰ ਪਤਾ ਹੈਗਾ ਵੀ ਇਹਦਾ ਮਤਲਬ ਕੀ ਨਿਕਲਦਾ ਆ? ਤੇ ਉਸ ਤੋਂ ਬਾਅਦ ਦੇ ਵਿੱਚ ਉਹ ਜਿਹੜੀ ਗੱਲ ਹੋਈ ਕਿ ਦਮਿਤਰੀ ਮੈਦਾਦੇਵ ਦਾ ਫਿਰ ਬਿਆਨ ਆਇਆ। ਉਹ ਕਹਿੰਦਾ ਪਹਿਲੀ ਗੱਲ ਤਾਂ ਅਸੀਂ ਅਮਰੀਕਾ ਵੱਲੋਂ ਇਰਾਨ 'ਤੇ ਕੀਤੇ ਗਏ ਹਮਲੇ ਦੀ ਨਿਖੇਧੀ ਕਰਦੇ ਹਾਂ ਤੇ ਉਸ ਹਮਲੇ ਦੇ ਜਿਹੜੇ ਨਿਸ਼ਾਨੇ ਸੀਗੇ ਉਹ ਸਰ ਨਹੀਂ ਹੋਏ, ਇੱਕ ਫੇਲ ਹਮਲਾ ਸੀਗਾ। ਤੇ ਦੂਜੇ ਪਾਸੇ ਅਸੀਂ ਇਹ ਵੀ ਸਪਸ਼ਟ ਕਰਦੇ ਹਾਂ ਕਿ ਰੂਸ ਦਾ ਕੋਈ ਵੀ ਇਰਾਦਾ ਨਹੀਂ ਹੈਗਾ ਕਿ ਅਸੀਂ ਇਰਾਨ ਨੂੰ ਪਰਮਾਣੂ ਹਥਿਆਰ ਦੇਈਏ ਬਣੇ ਬਣਾਏ, ਪਰ ਹੋਰ ਮੁਲਕ ਕਹਿੰਦਾ ਬਥੇਰੇ ਹੈਗੇ ਜਿਹੜੇ ਦੇ ਸਕਦੇ ਆ। ਸੋ ਗੱਲ ਕੀ ਹੈ ਕਿ ਲੀਡਰ ਜੋ ਕਹਿੰਦੇ ਆ ਉਹ ਕਰਦੇ ਥੋੜ੍ਹੀ ਆ, ਬਿਆਨਾਂ ਤੋਂ ਮੁੱਕਰ ਜਾਂਦੇ ਆ। ਸੋ ਉਹਨਾਂ ਦਾ ਜਿਹੜਾ ਬਿਆਨ ਦਿੱਤਾ ਹੋਇਆ ਆ ਉਹ ਬਹੁਤ ਗੰਭੀਰ ਆ ਤੇ ਭਵਿੱਖ ਦੇ ਵਿੱਚ ਵੀ ਇਹਦੇ ਜਿਹੜੇ ਸਿੱਟੇ ਆ ਗੰਭੀਰ ਨਿਕਲਣਗੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਟਰੰਪ ਨੂੰ ਇਹ ਵੀ ਕਿਹਾ ਕਿ ਜਿਹੜੀਆਂ ਇਹ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਆ, ਪਰਮਾਣੂ ਟਿਕਾਣਿਆਂ 'ਤੇ ਹਮਲੇ ਕੀਤੇ ਜਾ ਰਹੇ ਆ, ਇਹਦੇ ਨਾਲ ਇਰਾਨ ਜਿਹੜਾ ਆ ਨਿਊਕਲੀਅਰ ਟ੍ਰੀਟੀ ਵਿੱਚੋਂ ਹੁਣ ਬਾਹਰ ਨਿਕਲ ਚੁੱਕਾ ਆ। ਸੋ ਜੇਕਰ ਦੁਨੀਆ ਨੂੰ ਦੁਬਾਰਾ ਸੁਰੱਖਿਅਤ ਬਣਾਉਣਾ ਤਾਂ ਫਿਰ ਨਵੀਂ ਟ੍ਰੀਟੀ ਕਰਨੀ ਪਊਗੀ, ਨਵਾਂ ਸਮਝੌਤਾ ਕਰਨਾ ਪਊਗਾ। ਦੂਜੇ ਪਾਸੇ ਇੰਗਲੈਂਡ ਤੇ ਫਰਾਂਸ ਨੇ ਵੀ ਇਹ ਗੱਲ ਆਖੀ ਸੀ ਕਿ ਜੇਕਰ ਅਮਰੀਕਾ ਦੇ ਕਿਸੇ ਟਿਕਾਣੇ 'ਤੇ ਹਮਲਾ ਹੋਇਆ ਤਾਂ ਇਹਨੂੰ ਨੈਟੋ ਮੁਲਕਾਂ 'ਤੇ ਹਮਲਾ ਸਮਝਿਆ ਜਾਊਗਾ। ਸੋ ਨੈਟੋ ਮੁਲਕਾਂ ਦੀ ਵੀ ਯੂਰਪ ਦੇ ਵਿੱਚ ਨਾਲੋਂ ਨਾਲ ਮੀਟਿੰਗ ਚੱਲ ਰਹੀ ਸੀਗੀ। ਇਸ ਸਾਰੇ ਦੇ ਦਰਮਿਆਨ ਇੱਕ ਜਿਹੜਾ ਅੜਿੱਕਾ ਇਹ ਵੀ ਪੈ ਰਿਹਾ ਕਿ ਜਿਸ ਤਰੀਕੇ ਦੇ ਨਾਲ ਟੈਰਿਫ ਲਾਏ ਗਏ ਸੀਗੇ ਟਰੰਪ ਵੱਲੋਂ, ਚਾਹੇ ਉਹ Canada ਸੀਗਾ ਚਾਹੇ ਉਹ ਯੂਰਪੀ ਯੂਨੀਅਨ ਸੀਗੀ, ਕਿਤੇ ਨਾ ਕਿਤੇ ਇੱਕ ਨਾਰਾਜ਼ਗੀ, ਇੱਕ ਕੁੜੱਤਣ ਅਮਰੀਕਾ ਦੇ ਨਾਲ ਇਹਨਾਂ ਮੁਲਕਾਂ ਦੀ ਬਣ ਗਈ ਸੀਗੀ। ਤੇ ਉਹ ਜਿਹੜੀ ਕੁੜੱਤਣ ਹੈਗੀ ਆ ਉਹ ਇਸ ਸਾਰੀ ਜੰਗਬੰਦੀ ਦੇ ਵਿੱਚ ਜਾਂ ਜੰਗ ਦੇ ਵਿੱਚ ਵੀ ਇੱਕ ਅਸਰਅੰਦਾਜ਼ ਹੋ ਕੇ ਦਿਖਾ ਰਹੀ ਹੈ ਕਿ ਹੁਣ ਸਾਰੇ ਇਕੱਠੇ ਹੋਣ ਦੀ ਗੱਲ ਕੀਤੀ ਜਾ ਰਹੀ ਆ, ਪਰ ਅਜੇ ਕੁਝ ਹੀ ਚਿਰ ਪਹਿਲਾਂ ਯੂਰਪੀਅਨ ਯੂਨੀਅਨ ਅਤੇ Canada ਦੇ ਉੱਤੇ ਟੈਰਿਫ ਲਾਏ ਜਾ ਰਹੇ ਸੀਗੇ। ਸੋ ਇਹ ਕਾਫੀ ਐਤਕੀ ਮਾਮਲਾ ਪੇਚੀਦਾ ਬਣਿਆ ਹੋਇਆ ਸੀ। ਬਾਕੀ ਜਿਹੜਾ ਕਤਰ ਦੇ ਵਿੱਚ ਤੇ ਇਰਾਕ 'ਚ ਹਮਲੇ ਹੋਏ ਆ, ਇਰਾਨ ਵੱਲੋਂ ਮਿਜ਼ਾਈਲਾਂ ਸਿੱਟੀਆਂ ਗਈਆਂ, ਉੱਥੇ ਕੋਈ ਵੀ ਨੁਕਸਾਨ ਨਹੀਂ ਹੋਇਆ ਕਿਉਂਕਿ 10,000 ਦੇ ਕਰੀਬ ਫੌਜੀ ਕਤਰ ਵਾਲੇ ਹਵਾਈ ਬੇਸ ਤੋਂ ਪਹਿਲਾਂ ਹੀ ਉਰੇ ਪਰੇ ਕਰ ਲਏ ਗਏ ਸੀਗੇ। ਸੋ ਇਹ ਸਿਰਫ ਇੱਕ ਖਾਲੀ ਬੇਸ ਦੇ ਉੱਤੇ ਹਮਲਾ ਜਿਹੜਾ ਆ ਇਰਾਨ ਵੱਲੋਂ ਕੀਤਾ ਗਿਆ ਸੀਗਾ। ਸੋ ਹੁਣ ਜਿਹੜਾ Canada ਆ, ਵੈਸੇ ਉਹ ਵੀ ਇਹੀ ਕਹਿ ਰਿਹਾ ਕਿ ਇਰਾਨ ਦੇ ਕੋਲ ਪਰਮਾਣੂ ਹਥਿਆਰ ਹੋਣਾ ਸਾਨੂੰ ਪ੍ਰਵਾਨ ਨਹੀਂ ਹੈ, ਪਰ ਨਾਲ ਦੀ ਨਾਲ ਉਹ ਜੰਗਬੰਦੀ ਲਈ ਵੀ ਕਹਿ ਰਹੇ ਆ ਤੇ ਗਾਜ਼ਾ ਦੇ ਵਿੱਚ ਵੀ ਇਹ ਜੰਗਬੰਦੀ ਦੀ ਵਕਾਲਤ ਕਰ ਰਹੇ ਆ। ਪਰ ਸਭ ਤੋਂ ਜਿਹੜਾ ਜ਼ਿਆਦਾ ਕੰਮ ਨੁਕਸਾਨਦਾਇਕ ਸੀ ਦੁਨੀਆ ਵਾਸਤੇ ਇਸ ਵੇਲੇ, ਇੱਕ ਤਾਂ ਉਹ ਇਹ ਵੀ ਕਿਤੇ ਪਰਮਾਣੂ ਜੰਗ ਨਾ ਛਿੜ ਜਾਵੇ, ਤੇ ਦੂਜੀ ਗੱਲ ਹੈ ਵੀ ਮਹਿੰਗਾਈ ਜਿਹੜੀ ਆ ਪਰਮਾਣੂ ਬੰਬ ਨਾਲੋਂ ਵੀ ਵੱਡੀ ਚੀਜ਼ ਆ। ਹੋਰਮੁਜ਼ ਦੀ ਖਾੜੀ ਬੰਦ ਕਰ ਦਿੱਤੀ ਗਈ ਇਰਾਨ ਵੱਲੋਂ। ਸੋ ਹੋਰਮੁਜ਼ ਦੀ ਖਾੜੀ ਜਿਹੜੀ ਆ, ਉਹਦੇ ਵਿੱਚ ਆਲੇ ਦੁਆਲੇ ਮੁਲਕ ਜਿਹੜੇ ਨੇ, ਜਿਵੇਂ ਦੁਬਈ ਆ, ਮਸਕਟ ਆ, ਬਹਿਰੀਨ ਆ, UAE ਆ, ਕਤਰ ਆ, ਇੱਥੋਂ ਜਿੰਨਾ ਵੀ ਤੇਲ ਨਿਕਲਦਾ ਉਹ ਇਰਾਨ ਦੇ ਨਾਲੋਂ ਹੋ ਕੇ ਇਰਾਨ ਹਰਮੁਜ਼ ਦੀ ਖਾੜੀ ਥਾਣੀ ਬਾਹਰ ਆ ਕੇ ਨਿਕਲਦਾ ਆ, ਵੱਡੇ ਸਮੁੰਦਰ 'ਚ ਪੈਂਦਾ ਆ। ਸੋ ਇਰਾਨ ਨੇ ਆਪਣੀਆਂ ਪਣਡੁੱਬੀਆਂ ਉੱਥੇ ਲਾਤੀਆਂ ਤੇ ਕਿਹਾ ਵੀ ਜਿਹੜਾ ਵੀ ਤੇਲ ਦਾ ਟੈਂਕਰ ਜਾਂ ਸਮੁੰਦਰੀ ਜਹਾਜ਼ ਲੰਘੂਗਾ, ਅਸੀਂ ਡੋਬ ਦੇਣਾ ਆ। ਉਹਦੇ ਨਾਲ ਕੀ ਹੋਇਆ ਕਿ ਦੁਨੀਆ ਭਰ ਦੇ ਵਿੱਚ ਕੱਚੇ ਤੇਲ ਦੀ 30% ਤੱਕ ਦੀ ਸਪਲਾਈ ਜਿਹੜੀ ਆ, ਉਹਦੇ ਵਿੱਚ ਵਿਘਨ ਖੜ੍ਹਾ ਹੋ ਸਕਦਾ ਸੀ। ਦੂਜੇ ਪਾਸੇ ਜਿਹੜੇ ਹੂਤੀ ਬਾਗੀ ਆ, ਜਿਹਨਾਂ ਦਾ ਪਹਿਲਾਂ ਅਮਰੀਕਾ ਨਾਲ ਸਮਝੌਤਾ ਹੋ ਗਿਆ ਸੀ, ਹੁਣ ਉਹ ਕਹਿੰਦੇ ਸਾਡਾ ਸਮਝੌਤਾ ਟੁੱਟ ਗਿਆ ਕਿਉਂਕਿ ਅਮਰੀਕਾ ਨੇ ਇਰਾਨ ਤੇ ਹਮਲਾ ਕਰਤਾ। ਉਹਨਾਂ ਨੇ ਵੀ ਧਮਕੀਆਂ ਦੇ ਦਿੱਤੀਆਂ ਕਿ ਅਸੀਂ ਇਜ਼ਰਾਈਲੀ ਅਤੇ ਅਮਰੀਕੀ ਸ਼ਿਪ ਡੋਬਣੇ ਆ। ਸੋ ਹਾਲਾਤ ਇਹ ਬਣ ਗਏ ਸੀਗੇ ਕਿ ਦੁਨੀਆ ਭਰ ਦੇ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਉੱਪਰ ਜਾ ਸਕਦੀਆਂ ਸੀਗੀਆਂ। ਅੱਜ ਟਰੰਪ ਵੱਲੋਂ ਇੱਕ ਦਬਕਾ ਵੀ ਮਾਰਿਆ ਗਿਆ ਕਿ ਵੱਧ ਤੋਂ ਵੱਧ ਪ੍ਰੋਡਕਸ਼ਨ ਕੀਤੀ ਜਾਵੇ, ਆਪਾਂ ਕੱਚੇ ਤੇਲ ਦੀਆਂ ਕੀਮਤਾਂ ਵਧਣ ਨਹੀਂ ਦੇਣੀਆਂ। ਹਾਲਾਤ ਇੱਥੋਂ ਤੱਕ ਚਲੇ ਗਏ ਸੀਗੇ ਕਿ ਟੈਰਿਫ ਲਾਉਣ ਕਰਕੇ Canada ਜਿਹੜਾ ਆ, ਉਹਨੇ ਵੀ ਅਮਰੀਕਾ ਨੂੰ ਆਪਣਾ ਕੱਚਾ ਤੇਲ ਵੇਚਣਾ ਬੰਦ ਕਰਤਾ ਸੀਗਾ ਤੇ ਉਹ ਚੀਨ ਨੂੰ ਹੁਣ ਆਪਣਾ ਤੇਲ 70% ਦੇ ਕਰੀਬ ਦੇ ਰਹੇ ਆ। ਅਪ੍ਰੈਲ ਮਹੀਨੇ ਦੇ ਤੇ ਮਈ ਮਹੀਨੇ ਦੇ ਜਿਹੜੇ ਅੰਕੜੇ ਆ, ਦਰਸਾ ਰਹੇ ਆ ਕਿ Canada ਦੇ ਵਿੱਚੋਂ ਜਿਹੜਾ ਤੇਲ ਵੇਚਿਆ ਗਿਆ, ਉਹ ਅਮਰੀਕਾ ਨਾਲੋਂ ਵੱਧ ਚੀਨ ਨੂੰ ਵੇਚਿਆ ਗਿਆ ਹੈ, ਕਿਉਂਕਿ ਅਮਰੀਕਾ ਨੇ ਟੈਰਿਫ ਲਾ ਦਿੱਤੇ ਆ। ਸੋ ਕੁੱਲ ਮਿਲਾ ਕੇ ਇਹ ਗੱਲ ਜਿਹੜੀ ਸਮਝਣ ਵਾਲੀ ਆ ਕਿ ਟੈਰਿਫਾਂ ਦੀ ਰਾਜਨੀਤੀ ਨੇ ਵੀ ਆਪਸੀ ਸੰਬੰਧ ਖਰਾਬ ਕੀਤੇ ਆ। European Union, NATO, North American ਮੁਲਕ ਜਿਹੜੇ ਕਿ ਇੱਕ ਮੁੱਠ ਸੀਗੇ, ਉਹ ਟੈਰਿਫ ਦੇ ਨਾਲ ਥੋੜ੍ਹੇ ਢਿੱਲੇ ਪਏ ਆ ਤੇ ਇਹਦੇ ਨਾਲ ਜਿਹੜੇ ਆ ਵਿਰੋਧੀਆਂ ਦੀ ਥੋੜ੍ਹੀ ਜਿਹੀ ਚੜ੍ਹਾਈ ਹੋਈ ਆ। ਦੂਜੇ ਪਾਸੇ ਰੂਸ ਅਤੇ ਚੀਨ ਕੱਛਾਂ ਵਜਾ ਰਹੇ ਆ। ਉਹਨਾਂ ਦਾ ਪੂਰਾ ਜ਼ੋਰ ਲੱਗਾ ਹੋਇਆ ਵੀ ਕਿਸੇ ਤਰੀਕੇ ਅਮਰੀਕਾ ਇਸ ਲੜਾਈ ਦੇ ਵਿੱਚ ਇਨਵੋਲਵ ਹੋ ਜਾਵੇ। ਉਹਨਾਂ ਨੂੰ ਪਤਾ ਆ ਕਿ ਜੇਕਰ ਅਮਰੀਕਾ ਇਸ ਲੜਾਈ 'ਚ ਇਨਵੋਲਵ ਹੁੰਦਾ ਆ, ਨੈਟੋ ਅਤੇ ਯੂਰਪ ਨੂੰ ਵੀ ਨਾਲ ਇਨਵੋਲਵ ਹੋਣਾ ਪੈਣਾ ਤੇ ਜਿਹੜੀ ਯੂਕਰੇਨ ਦੇ ਵਿੱਚ ਰੂਸ ਨਾਲ ਲੜਾਈ ਹੋਈ ਆ, ਉਹਦੇ ਵਿੱਚੋਂ ਰੂਸ ਢਿੱਲਾ ਪੈ ਜਾਊਗਾ, ਰੂਸ ਦਾ ਕੰਮ ਸੌਖਾ ਹੋ ਜਾਊਗਾ। ਦੂਜੇ ਪਾਸੇ ਜਿਹੜਾ ਤਾਈਵਾਨ ਦੇ ਉੱਤੇ ਪ੍ਰੈਸ਼ਰ ਬਣਿਆ ਹੋਇਆ, ਚੀਨ ਤੇ ਪ੍ਰੈਸ਼ਰ ਬਣਿਆ ਹੋਇਆ, ਉਹ ਢਿੱਲਾ ਹੋ ਜਾਊਗਾ। ਸੋ ਕਿਉਂਕਿ ਅਮਰੀਕਾ ਜੇਕਰ ਲੜਾਈ ਦੇ ਵਿੱਚ ਸ਼ਾਮਲ ਹੁੰਦਾ ਹੈ ਤੇ ਆਰਥਿਕ ਤੌਰ ਤੇ ਉਹਦਾ ਨੁਕਸਾਨ ਹੁੰਦਾ, ਉਹਦੇ ਜਿਹੜੇ ਰਿਸੋਰਸਸ ਹੈਗੇ ਉਹ ਵੇਸਟ ਹੁੰਦੇ ਆ। ਸੋ ਰੂਸ ਤੇ ਚੀਨ ਦਾ ਤਾਂ ਪੂਰਾ ਜ਼ੋਰ ਲੱਗਾ ਹੋਇਆ ਵੀ ਕਿਸੇ ਤਰੀਕੇ ਅਮਰੀਕਾ ਇਸ ਲੜਾਈ ਦੇ ਵਿੱਚ ਸ਼ਾਮਲ ਹੋ ਜਾਵੇ ਇਰਾਨ ਇਜ਼ਰਾਈਲ ਦੇ ਵਿੱਚ ਅਤੇ ਦੋ ਪਾਸੇ ਫਿਰ ਫਸਿਆ ਰਹੇ, ਉਹਦੇ ਵਿੱਚ ਸਾਡਾ ਫਾਇਦਾ ਹੈਗਾ। ਸੋ ਸਾਰੇ ਮੁਲਕ ਜਿਹੜੇ ਉਹ ਆਪੋ ਆਪਣਾ ਹਿੱਤ ਦੇਖ ਰਹੇ ਆ। ਪਾਕਿਸਤਾਨ ਦੋਨੇ ਪਾਸੇ ਚੱਲੀ ਜਾਂਦਾ, ਉਹ ਇਹਨਾਂ ਨਾਲ ਵੀ ਮੀਟਿੰਗਾਂ ਕਰੀ ਜਾਂਦਾ, ਅਮਰੀਕਾ ਵਾਲਿਆਂ ਨਾਲ ਵੀ, ਇਰਾਨ ਵਾਲਿਆਂ ਨਾਲ ਵੀ ਕਰੀ ਜਾਂਦਾ। ਅਮਰੀਕਾ ਦੇ ਹਮਲੇ ਦੀ ਵੀ ਨਿਖੇਧੀ ਕਰ ਦਿੰਦਾ ਆ ਤੇ ਇਰਾਨ ਦੇ ਹਮਲੇ ਦੀ ਵੀ ਨਿਖੇਧੀ ਕਰ ਦਿੰਦਾ ਆ। ਤੇ ਅੱਜ ਪਾਕਿਸਤਾਨ, ਚੀਨ, ਰੂਸ ਅਤੇ ਇਰਾਨ ਵੱਲੋਂ ਇੱਕ ਸਾਂਝੀ ਮੀਟਿੰਗ ਕੀਤੀ ਗਈ ਆ ਸ਼ੰਘਾਈ ਕਾਰਪੋਰੇਸ਼ਨ ਦੇ ਅੰਡਰ। ਹਾਲਾਂਕਿ ਭਾਰਤ ਵੀ ਉਹਦਾ ਮੈਂਬਰ ਆ, ਪਰ ਉਹਨੂੰ ਇਸ ਮੀਟਿੰਗ ਦੇ ਵਿੱਚ ਨਹੀਂ ਬੁਲਾਇਆ ਗਿਆ। ਸੋ ਭਾਰਤ ਨੂੰ ਨਾ ਅਮਰੀਕਾ ਵਾਲੇ ਮੂੰਹ ਲਾ ਰਹੇ ਆ ਤੇ ਨਾ ਉੱਧਰ ਇਰਾਨ ਵਾਲੇ ਜਾਂ ਰੂਸ ਵਾਲੇ ਮੂੰਹ ਲਾ ਰਹੇ ਆ। ਸੋ ਕੁੱਲ ਮਿਲਾ ਕੇ ਇੱਕ ਵੱਖਰੀ ਤਰ੍ਹਾਂ ਦਾ ਧਰੁਵੀਕਰਨ ਸੰਸਾਰ ਪੱਧਰ ਦੇ ਉੱਤੇ ਚੱਲ ਰਿਹਾ ਆ। ਤੇ ਇਰਾਨ ਵੱਲੋਂ ਅੱਜ ਸਪਸ਼ਟ ਕੀਤਾ ਗਿਆ ਕਿ ਉਹਨਾਂ ਨੇ ਯੂਰੇਨੀਅਮ ਆਪਣੀ ਇਨਰਿਚਮੈਂਟ ਬੰਦ ਨਹੀਂ ਕਰਨੀ। ਉਹ ਕਹਿੰਦੇ ਇਹਦੇ ਕਰਕੇ ਸਾਡੀ ਖੁਦਮੁਖਤਿਆਰੀ ਬਚਣੀ ਆ ਤੇ ਅਸੀਂ ਆਪਣਾ ਯੂਰੇਨੀਅਮ ਸਾਂਭਿਆ ਹੋਇਆ 400 ਕਿਲੋਗ੍ਰਾਮ ਦੇ ਕਰੀਬ, ਜਿਹੜਾ 60% ਤੱਕ ਸੋਧਿਆ ਹੋਇਆ ਯੂਰੇਨੀਅਮ, ਉਹ ਕਹਿੰਦੇ ਅਸੀਂ ਆਪਣੇ ਸਥਾਨਾਂ ਤੋਂ ਕੱਢ ਕੇ ਪਹਿਲਾਂ ਹੀ ਉਰੇ ਪਰੇ ਕਰ ਲਿਆ ਸੀਗਾ। ਸੋ ਜੇਕਰ ਬੰਬ ਬਣਾਉਣਾ ਤਾਂ 20 ਕਿਲੋਗ੍ਰਾਮ ਦੇ ਕਰੀਬ ਇੱਕ ਬੰਬ ਬਣਾਉਣ ਵਾਸਤੇ ਯੂਰੇਨੀਅਮ ਚਾਹੀਦਾ। ਸੋ ਉਹਨਾਂ ਦੇ ਕੋਲ 20 ਕਿਲੋ ਯੂਰੇਨੀਅਮ ਬਣਾਉਣ ਦੀ ਸਮਰੱਥਾ ਹੈਗੀ ਆ, ਪਰ ਇਹ ਕੋਈ ਬੱਚਿਆਂ ਵਾਲੀ ਖੇਡ ਨਹੀਂ ਹੈਗੀ, ਬੰਬ ਬਣਾਉਣਾ ਇੰਨਾ ਸੌਖਾ ਨਹੀਂ ਹੈਗਾ। ਇਨਰਿਚਮੈਂਟ ਜਿਹੜੀ ਹੈ ਤਕਰੀਬਨ 90% ਤੋਂ ਉੱਪਰ ਚਾਹੀਦੀ ਹੈ ਜੇਕਰ ਬੰਬ ਬਣਾਉਣਾ ਆ, ਪਰ ਉਹ ਕਰਨ ਦੇ ਵਾਸਤੇ ਕੋਈ ਬਹੁਤਾ ਸਮਾਂ ਜਾਂ ਪੈਸੇ ਦੀ ਲੋੜ ਨਹੀਂ, 60 ਤੋਂ 90 ਤੱਕ ਪਹੁੰਚਣ ਨੂੰ ਬਹੁਤਾ ਸਮਾਂ ਨਹੀਂ ਲੱਗਣਾ। ਸੋ ਹਾਲਾਤ ਕਾਫੀ ਚਿੰਤਾਜਨਕ ਇਸ ਮਾਮਲੇ ਵਿੱਚ ਬਣੇ ਹੋਏ ਆ। ਸੋ ਕੁੱਲ ਮਿਲਾ ਕੇ ਜੇਕਰ ਹੁਣ ਟਰੰਪ ਹੁਣਾਂ ਦਾ ਦਾਅਵਾ ਉਹ ਸੱਚ ਸਿੱਧ ਹੁੰਦਾ ਆ ਕਿ ਵਾਕਿਆ ਹੀ ਜੰਗਬੰਦੀ ਹੋ ਗਈ ਆ, ਇਰਾਨ ਤੇ ਇਜ਼ਰਾਈਲ ਜੰਗਬੰਦੀ ਲਈ ਮੰਨ ਜਾਂਦੇ ਆ, ਤੇ ਇਹਦੇ ਤੋਂ ਚੰਗੀ ਖਬਰ ਕੋਈ ਨਹੀਂ ਹੈਗੀ। ਪਰ ਗੱਲ ਫਿਰ ਮੈਂ ਉਹੀ ਕਹਿੰਦਾ ਵੀ ਟਰੰਪ ਦਾ ਯਕੀਨ ਕਰਨਾ ਮੁਸ਼ਕਲ ਆ, ਕਿਉਂਕਿ ਇਹ ਮਿੰਟ ਦੇ ਉੱਤੇ ਮੁੱਕਰ ਜਾਂਦਾ ਹੁੰਦਾ, ਮਿੰਟ ਦੇ ਉੱਤੇ ਗੱਲ ਅੱਜ ਹੋ ਰਿਹਾ, ਸ਼ਾਮ ਨੂੰ ਹੋ ਰਿਹਾ, ਕੱਲ੍ਹ ਨੂੰ ਹੋ ਰਿਹਾ। ਸੋ ਦੁਨੀਆ ਦੇਖਦੀ ਹੈ ਕਿ ਹੁਣ ਇਰਾਨ ਅਤੇ ਇਜ਼ਰਾਈਲ ਵੀ ਇਸ ਬਾਰੇ ਬਿਆਨ ਦਿੰਦੇ ਆ ਜਾਂ ਨਹੀਂ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਲੁਧਿਆਣੇ ਦੀ, ਤਾਂ ਲੁਧਿਆਣੇ ਦੇ ਵਿੱਚ ਜਿਹੜੀ ਜ਼ਿਮਨੀ ਚੋਣ ਹੋਈ ਆ ਉਹ ਹੁਣ ਤੱਕ ਦੀ ਰਿਕਾਰਡ ਤੋੜ ਸਭ ਤੋਂ ਮਹਿੰਗੀ ਜਿਹੜੀ ਆ ਚੋਣ ਹੋ ਨਿਬੜੀ ਆ। ਇੱਕ ਅੰਦਾਜ਼ੇ ਦੇ ਮੁਤਾਬਕ ਇਹਦੇ ਉੱਤੇ 100 ਕਰੋੜ ਰੁਪਏ ਦਾ ਖਰਚਾ ਹੋਇਆ ਤੇ ਮੋਟੇ ਪੱਧਰ ਦੇ ਉੱਤੇ ਪੈਸੇ ਜਿਹੜੇ ਆ ਲੋਕਾਂ ਨੂੰ ਵੋਟਾਂ ਦੇ ਵਾਸਤੇ ਵੰਡੇ ਗਏ ਆ। ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਜਿਹੜੇ ਬਹੁਤ ਵੱਡੇ ਧਨਾਢ ਬਿਜ਼ਨਸਮੈਨ ਆ, ਉਹਨਾਂ ਦੀ ਇਸ ਜ਼ਿਮਨੀ ਚੋਣ ਦੇ ਵਿੱਚ ਵੱਡੀ ਲੀਡ ਦੇ ਨਾਲ ਜਿੱਤ ਹੋਈ ਆ। ਸੰਜੀਵ ਅਰੋੜਾ ਨੇ ਤਕਰੀਬਨ 10,000 ਤੇ 637 ਵੋਟਾਂ ਦੇ ਫਰਕ ਨਾਲ ਆਪਣੇ ਕਰੀਬੀ ਉਮੀਦਵਾਰ ਜਿਹੜੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਸੀਗੇ, ਉਹਨਾਂ ਨੂੰ ਹਰਾਇਆ ਹੈ ਜੀ। ਇਹਦੇ ਵਿੱਚ ਭਾਜਪਾ ਦੇ ਜੀਵਨ ਗੁਪਤਾ ਨੂੰ 20,323 ਵੋਟਾਂ ਪਈਆਂ, ਜਦੋਂ ਕਿ ਅਕਾਲੀ ਦਲ ਦੇ ਉਮੀਦਵਾਰ ਨੂੰ ਸਿਰਫ 8200 ਵੋਟਾਂ ਪਈਆਂ। ਸੋ ਇਹ ਵੀ ਇੱਕ ਗਾਹਾਂ ਦੇ ਵਾਸਤੇ ਜਿਹੜੀ ਆ ਚੇਤਾਵਨੀ ਆ। ਵੈਸੇ ਤਾਂ ਜਿਹੜਾ ਲੁਧਿਆਣਾ ਦਾ ਇਹ ਪੱਛਮੀ ਇਲਾਕਾ ਆ, ਭਾਜਪਾ ਦਾ ਗੜ੍ਹ ਆ, ਤੇ ਉਹਨਾਂ ਦੀਆਂ ਵੋਟਾਂ ਜਿਹੜੀਆਂ ਇੰਨੀਆਂ ਲਿਜਾਣੀਆਂ ਉਹ ਸਾਰੇ Punjab ਨਾਲ ਮਿਲ ਕੇ ਨਹੀਂ ਦੇਖੀਆਂ ਜਾ ਸਕਦੀਆਂ, ਪਰ ਅਕਾਲੀ ਦਲ ਨਾਲੋਂ ਵੱਧ ਵੋਟਾਂ ਲੈ ਜਾਣੀਆਂ ਭਾਜਪਾ ਵੱਲੋਂ ਅਕਾਲੀ ਦਲ ਲਈ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਆ ਕਿ ਉਹਨਾਂ ਦਾ ਆਧਾਰ ਖੁਰ ਰਿਹਾ ਆ, ਖਾਸ ਕਰਕੇ ਸ਼ਹਿਰੀ ਆਧਾਰ, ਤੇ ਉਹਦੀ ਜਿਹੜੀ ਖੁਰ ਰਹੀ ਵੋਟ ਆ ਉਹ ਭਾਜਪਾ ਖਿੱਚ ਰਹੀ ਆ। ਸੋ ਹੁਣ ਸੰਜੀਵ ਅਰੋੜਾ ਦੀ ਥਾਂ ਜਿਹੜੇ ਕਿ ਰਾਜ ਸਭਾ ਮੈਂਬਰ ਸੀਗੇ, ਕੇਜਰੀਵਾਲ ਨੂੰ ਰਾਜ ਸਭਾ ਦੇ ਵਿੱਚ ਭੇਜਣ ਦੇ ਚਰਚੇ ਵੀ ਚੱਲ ਰਹੇ ਆ, ਕਿਉਂਕਿ ਇਹ ਸੀਟ ਖਾਲੀ ਹੋ ਜਾਣੀ ਆ। ਸੰਜੀਵ ਅਰੋੜਾ ਨੂੰ ਮੰਤਰੀ ਬਣਾਇਆ ਜਾ ਸਕਦਾ Punjab ਮੰਤਰੀ ਮੰਡਲ 'ਚ, ਤੇ ਉਹਨਾਂ ਦੀ ਥਾਂ ਦੇ ਉੱਤੇ ਰਾਜ ਸਭਾ ਦੇ ਵਿੱਚ ਕੇਜਰੀਵਾਲ ਨੂੰ ਭੇਜਿਆ ਜਾ ਸਕਦਾ। ਦੇਖਦੇ ਆਉਣ ਵਾਲੇ ਦਿਨਾਂ 'ਚ ਕੀ ਬਣਦਾ ਜੀ। ਆਪਾਂ ਇੱਥੇ ਪ੍ਰੋਗਰਾਮ ਮੁਕਾਉਂਦੇ ਹਾਂ, ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਲੈ ਕੇ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।